ਪਹਿਲਾਂ ਤਾਂ ਜੀ ਸਾਰੇ ਪੱਤਰਕਾਰਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਬੰਨਿਓ ਫਿਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅਸੀਂ ਜੀ ਅੱਜ ਜ਼ਿਲ੍ਹਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਇਕਾਈ ਦੀ ਟੀਮ ਨੇ ਆਪਣੇ ਰਜਿੰਦਰ ਬਰਮਾ ਜੀ ਦੀ ਅਗਵਾਈ ਵਿੱਚ ਚਾਰ ਸਹਿਬਜ਼ਾਦਾਂ ਦੀ ਯਾਦ ਨੂੰ ਸਮਰਪਿਤ ਛੋਟਾ ਜਿਹਾ ਉਪਰਾਲਾ ਕੀਤਾ ਅਸੀਂ ਉਨੇ ਹੀ ਰਹਿਣੇ ਹਰ ਸਾਲ ਵੀ ਉਨੇ ਆ ਮਹੀਨੇ ਦੀ ਮਹੀਨੇ ਵੀ ਉਨੇ ਰਹਿਣੇ ਆ ਸਲਾਮੀਰੀ ਨੂੰ ਤਾਂ ਕਵਰ ਕਰਦੀ ਕਰਦੇ ਆ ਕਿਉਂਕਿ ਸਾਡਾ ਮੋ ਮੇਨ ਮਕਸਦ ਹੀ ਇਹ ਹੈ ਵੀ ਸਲਾਮੀਰੀ ਨੂੰ ਅਸੀਂ ਕਿਵੇਂ ਕਵਰ ਕਰੀਏ ਉਸੇ ਤਰ੍ਹਾਂ ਸੀ ਅੱਜ ਚਾਰ ਸਹਿਜ ਜਨ ਦੇ ਦੀ ਯਾਦ ਨੂੰ ਸਮਰਪਿਤ ਇੱਥੇ ਚਾਵਲਾਂ ਦਾ ਤੇ ਦੁੱਧ ਦਾ ਲੰਗਰ ਲਾਇਆ ਜੀ ਨਾਲ ਹੀ ਅਸੀਂ ਜੋ ਸਾਡੀਆਂ ਸਲਾਮੇਰੀ ਦੀਆਂ ਸਕੀਮਾਂ ਨੇ ਉਹ ਵੀ ਬੱਚਨ ਨੂੰ ਅਵੇਅਰ ਕਰਕੇ ਦੱਸਿਆਂਗੇ ਜਿਸ ਤਰ੍ਹਾਂ ਕਿ 4000 ਰੁਪਏ ਪੈਨਸ਼ਨ ਲੱਗਦੀ ਹੈ ਜੀ ਉਹ ਅਸੀਂ ਇਹਨਾਂ ਨੂੰ ਦੱਸਿਆ ਵੀ ਜਿਨ੍ਹਾਂ ਦੇ ਸਿਰ ਤੇ ਫਾਦਰ ਨਹੀਂ ਹੈਗੀ ਬੱਚਿਆਂ ਦੀ ਦੋ ਬੱਚਿਆਂ ਦੀ 4000 ਰੁਪਏ ਪੈਨਸ਼ਨ ਕਿਸ ਤਰ੍ਹਾਂ ਲੱਗਦੀ ਹੈ ਬਾਕੀ ਇਹਨਾਂ ਨੂੰ ਇਹ ਦੱਸਿਆ ਕੋਈ ਮੈਡੀਕਲ ਸਹੂਲਤ ਤੁਹਾਨੂੰ ਜ਼ਰੂਰਤ ਹੈ ਤੁਹਾਡੇ ਇਥੋਂ ਦੇ ਪ੍ਰੂਫ ਬਣੇ ਹੋਣ ਤਾਂ ਤੁਹਾਨੂੰ ਸਰਕਾਰੀ ਹਸਪਤਾਲ ਵੀ ਅਸੀਂ ਲੈ ਕੇ ਜਾਵਾਂਗੇ ਸਾਡੀ ਜ਼ਿੰਮੇਵਾਰੀ ਹੈ ਜੀ ਬਾਕੀ ਜਿਵੇਂ ਕਿਸ ਨੂੰ ਬੀਟ ਚੇਅਰ ਚਾਹੀਦੀ ਹੈ ਕੁੱਕਰਾਂ ਦੀ ਮਸ਼ੀਨ ਚਾਹੀਦੀ ਹੈ ਕੋਈ ਸਰਵਾਈਕਲ ਵਾਲਾ ਆਪਣੇ ਕੋਰਨਰ ਲਾਉਂਦੇ ਹਨ ਉਹ ਚਾਹੀਦਾ ਵੀ ਉਹ ਵੀ ਸਾਡੇ ਨਾਲ ਸੰਪਰਕ ਕਰੋ ਅੱਜ ਅਸੀਂ ਇਹਨਾਂ ਨੂੰ ਪੱਕੇ ਤੌਰ ਤੇ 10 ਜਣਿਆਂ ਨੂੰ ਘਟੋ ਘਟ ਅਸੀਂ ਇੱਥੇ ਆਪਦਾ ਨੰਬਰ ਦੇ ਕੇ ਜਾ ਰਹੇ ਹਾਂ ਆਪਣੇ ਕਲੱਬ ਮੈਂਬਰਾਂ ਦਾ ਵੀ ਸਾਡੇ ਕਿਸੇ ਵੀ ਮੈਂਬਰ ਤੋਂ ਇੱਕ ਤੋਂ ਫੋਨ ਨਹੀਂ ਚੱਕਿਆ ਤਾਂ ਦੂਸਰਾ ਕੋਲ ਲਾ ਲੈਣ ਜੇ ਉਹਨਾਂ ਉਸ ਤੋਂ ਨਹੀਂ ਚੱਕਿਆ ਤਾਂ ਤੀਜੇ ਨੂੰ ਅਸੀਂ 10 ਨੰਬਰ ਤਕਰੀਬਨ ਇੱਥੇ ਦੇ ਕੇ ਜਾ ਰਹੇ ਹਾਂ ਬਾਕੀ ਅਸੀਂ ਆਸ ਕਰਦੇ ਹਾਂ ਵੀ ਕਿਸੇ ਦਾ ਕੋਈ ਵੀ ਬੱਚਾ ਪੜਨ ਤੋਂ ਵੱੰਜਾ ਬੈਠਾ ਸਿਰਫ 2 ਰੁਪਿਆ ਦੀ ਲੋੜਵੰਦ ਪਰਿਵਾਰਾਂ ਨੂੰ ਉਹ ਬੱਚਿਆਂ ਨੂੰ ਅਸੀਂ ਸਕੂਲ ਨਾਲ ਜੋੜਾਂਗੇ ਸਾਡੇ ਨਾਲ ਸੰਪਰਕ ਕਰੋ ਬਾਕੀ ਪਰਮਾਤਮਾ ਸੁੱਖ ਰੱਖੇ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹੀ ਆਪਦੀ ਟੀਮ ਹਲਾਸ਼ੀਰੀ ਜਿੰਦੀ ਰਹੀ